ਹਾਏ ਭਗਵੰਤ ਮਾਨ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਹਾਏ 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 ਹਾਏ, ਪੰਜਾਬ ਸਰਕਾਰ ਹਾਏ ਹਾਏ।
ਉਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਭਗਵੰਤ ਮਾਨ ਮਰ ਗਿਆ। ਕਰੋ, ਰੱਦ ਕਰੋ। ਮਹਿਕਮੇ ਦੀਆਂ ਮਾਲਕੀ ਵਾਲੀਆਂ ਬੱਸਾਂ ਦਾ ਪ੍ਰਬੰਧ ਕਰੋ, ਪ੍ਰਬੰਧ ਕਰੋ, ਪ੍ਰਬੰਧ ਕਰੋ। ਕੱਚੇ ਕਾਮੇ ਪੱਕੇ। ਹਾਏ ਹੋਏ ਹਾਏ ਹਾਏ ਹਾਏ। ਕਰੋ।
ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰੋ, ਆਪਣੀ ਮਾਲਕੀ ਵਾਲੀਆਂ ਨਵੀਆਂ ਬੱਸਾਂ ਦਾ ਪ੍ਰਬੰਧ ਕਰੋ,
ਰੱਦ ਕਰੋ, ਰੱਦ ਕਰੋ। ਪ੍ਰਬੰਧ ਕਰੋ, ਪ੍ਰਬੰਧ ਕਰੋ।
ਹਰਪ੍ਰੀਤ ਸਿੰਘ ਜੀ, ਡਿਪੂ ਪ੍ਰਧਾਨ ਸੰਗਰੂਰ ਜੀ।
ਪ੍ਰਧਾਨ ਜੀ, ਕਿੰਨਾ ਟਾਈਮ ਹੋ ਗਿਆ ਤੁਹਾਡੀਆਂ ਮੀਟਿੰਗਾਂ ਦੇ ਦੌਰ ਨੇ, ਉਹ ਵੀ ਚੱਲਦੇ ਆ ਰਹੇ ਨੇ, ਪਰ ਸਰਕਾਰ ਕੋਈ ਹੋਵੇ, ਸਿਵਾਏ ਲਾਰੇ ਤੋਂ ਕੁਝ ਨਹੀਂ ਮਿਲਿਆ।
ਦੇਖੋ, ਸਰਕਾਰ 92 ਐਮਐਲਏ ਨਾਲ ਸੱਤਾ 'ਚ ਆਈ ਸੀ, ਪਰ ਇਹ ਸਰਕਾਰ ਜਿਹੜੀ ਭਗਵੰਤ ਮਾਨ ਦੀ ਏਡੀ ਨਿਕੰਮੀ ਸਰਕਾਰ ਨਿਕਲੀ। ਭਗਵੰਤ ਮਾਨ ਗੱਪੀ ਤੇ ਲਾਰਿਆਂ ਵਾਲਾ ਮੰਤਰੀ ਪੰਜਾਬ ਦਾ ਕਹਿ ਸਕਦੇ ਹਾਂ ਹੁਣ ਤੱਕ ਦਾ। ਭਗਤ ਸਿੰਘ ਦੀ ਪੱਗ ਬੰਨ੍ਹ ਕੇ ਉਹਨਾਂ ਦੀ ਸੋਚ ਤੇ ਚੱਲਣ ਵਾਲੀਆਂ ਸਿਰਫ ਗੱਲਾਂ ਹੀ ਪੱਲੇ ਰਹਿ ਗਈਆਂ ਤੇ ਹੋਰ ਪੰਜਾਬ ਨੂੰ ਉਹ ਦਿਸ਼ਾ ਵੱਲ ਨਹੀਂ ਲੈ ਕੇ ਗਿਆ ਇਹ ਮੁੱਖ ਮੰਤਰੀ। ਅੱਜ ਦੀ ਘੜੀ ਦੇ ਵਿੱਚ ਸਾਡੀ ਨਿਗਾਹ ਦੇ ਹਿਸਾਬ ਨਾਲ ਤਾਂ ਸਭ ਤੋਂ ਨਿਕੰਮਾ ਮੁੱਖ ਮੰਤਰੀ ਪੰਜਾਬ ਦਾ। ਬਾਕੀ ਜੇ ਦੂਜੇ ਪਾਸੇ ਨੂੰ ਜਾਈਏ, ਲਗਾਤਾਰ ਸੰਘਰਸ਼ ਸਾਡੇ ਜਾਰੀ ਰਹਿੰਦੇ ਨੇ, ਪਰ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ, ਉਹਨਾਂ ਸਰਕਾਰਾਂ ਵਰਗੀ ਵੀ ਆਮ ਆਦਮੀ ਸਰਕਾਰ ਦੀ ਜਿਹੜੀ, ਉਹ ਸਾਡੇ ਸਿਰਫ ਪੱਲੇ ਪੱਲੇ ਲਾਰੇ ਪਏ ਨੇ, ਲਾਰਿਆਂ ਤੋਂ ਬਿਨਾਂ ਕੁਝ ਨਹੀਂ ਪਿਆ ਜਾਂ ਭਰੋਸਾ ਪਿਆ। 3.5 ਸਾਲ ਹੋ ਗਿਆ ਤੇ ਸਰਕਾਰ ਬਣੀ ਨੂੰ, ਪੀਆਰਟੀਸੀ ਦੇ ਵਿੱਚ ਕੋਈ ਵੀ ਮੁਲਾਜ਼ਮ ਕੱਚਾ ਪੱਕਾ ਨਹੀਂ ਕੀਤਾ ਗਿਆ, ਨਾ ਹੀ ਕੋਈ ਆਪਦੀ ਮਾਲਕੀ ਵਾਲੀ ਬੱਸ ਹੈ ਜਿਹੜੀ ਉਹ ਪੀਆਰਟੀਸੀ ਦੇ ਵਿਹੜੇ 'ਚ ਤਾਰੀ ਗਈ ਹੈ।
ਜੇ ਅੱਜ ਤੁਹਾਨੂੰ ਨਹੀਂ ਲੱਗਦਾ ਕਿ ਅੱਜ ਭਾਈ ਦੂਜ ਦਾ ਤਿਉਹਾਰ ਆ, ਆਮ ਲੋਕਾਂ ਨੇ ਬੱਸਾਂ 'ਚ ਸਫ਼ਰ ਕਰਨਾ, ਪਰ ਉਹ ਪਰੇਸ਼ਾਨ ਹੋ ਰਹੇ ਨੇ?
ਦੇਖੋ ਜੀ, ਤੁਹਾਡੇ ਮਾਧਿਅਮ ਰਾਹੀਂ ਅਸੀਂ ਆਮ ਜਨਤਾ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਸਾਨੂੰ ਵਾਰ-ਵਾਰ ਜਿਹੜੀ ਸਰਕਾਰ ਆ, ਸਰਕਾਰ ਸਾਨੂੰ ਮਜਬੂਰ ਕਰ ਰਹੀ ਆ। 2024 ਦੇ ਵਿੱਚ ਇੱਕ ਜਲੰਧਰ ਜਿਮਨੀ ਚੋਣਾਂ 'ਚ ਸਾਡੀ ਮੀਟਿੰਗ ਹੋਈ ਸੀ ਮਾਨਯੋਗ ਮੁੱਖ ਮੰਤਰੀ ਪੰਜਾਬ ਨਾਲ। ਉਹਨਾਂ ਨੇ ਇੱਕ ਸਬ ਕਮੇਟੀ ਤੈਅ ਕਰਕੇ ਇੱਕ ਮਹੀਨੇ ਦਾ ਸਮਾਂ ਬਾਉਂਡ ਕਰਤਾ ਸੀ ਵੀ ਇੱਕ ਮਹੀਨੇ ਦੇ ਵਿੱਚ ਜਿਹੜੇ ਟਰਾਂਸਪੋਰਟ ਦੇ ਅਦਾਰੇ ਨੇ, ਇਹਨਾਂ ਦੀ ਵੱਖਰੀ ਪਾਲਿਸੀ ਤਿਆਰ ਕਰਕੇ ਇਹਨਾਂ ਨੂੰ ਪੱਕੇ ਕੀਤਾ ਜਾਊਗਾ। ਪਰ ਅੱਜ ਮੁੜ ਘੁੜ ਕੇ ਉੱਥੇ ਕਿਤੇ ਅਸੀਂ ਖੜ੍ਹੇ ਹਾਂ। ਅੱਜ 2025 ਚੱਲ ਗਿਆ, ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪਰ ਉਹ ਹਜੇ ਤੱਕ ਮਹੀਨਾ ਨਹੀਂ ਮੁੱਖ ਮੰਤਰੀ ਦਾ ਆਇਆ ਜਾਂ ਉਹ ਹਰਾ ਪੈਨ ਨਹੀਂ ਮੁੱਖ ਮੰਤਰੀ ਦਾ ਆਇਆ। ਆਮ ਆਦਮੀ ਦੀ ਸਰਕਾਰ ਇੱਕ ਫੇਲ ਸਰਕਾਰ ਕਹਿ ਸਕਦੇ ਹਾਂ ਅਸੀਂ ਹੁਣ ਤੱਕ ਦੀ।
ਕੀ ਨਾਮ ਸਰ?
ਮੇਰਾ ਨਾਮ ਸੁਖਜਿੰਦਰ ਸਿੰਘ ਹੈ ਜੀ, ਪੰਜਾਬ roadways Punbus PRTC contract worker union Sangrur depot ਤੋਂ ਸੈਕਟਰੀ ਹਾਂ ਜੀ ਮੈਂ।
ਪ੍ਰਧਾਨ ਜੀ, ਅੱਜ ਬਰਨਾਲਾ ਕੈਂਚੀਆਂ ਚੱਕਾ ਜਾਮ ਕੀਤਾ, ਕੀ ਕਾਰਨ ਨੇ?
ਕਾਰਨ ਅੱਜ ਦਾ ਮੇਨ ਇੱਕੋ ਹੀ ਹੈ ਜੀ, ਕਿਲੋਮੀਟਰ ਗੱਡੀਆਂ ਦਾ ਵਿਰੋਧ, ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕੀਤੇ ਜਾਣ। ਅਸੀਂ ਪਿੱਛੇ 14 ਤਰੀਕ ਨੂੰ ਵੀ ਬਰਨਾਲਾ ਕੈਂਚੀਆਂ ਬੰਦ ਕੀਤੀਆਂ ਸੀ, ਜੋ ਕਿ ਤਕਰੀਬਨ 4.5 ਘੰਟੇ ਬੰਦ ਰਹੀਆਂ ਸੀ। ਉਸ ਤੋਂ ਬਾਅਦ ਮੈਨੇਜਮੈਂਟ ਰਾਬਤੇ ਦੇ ਵਿੱਚ ਆਈ ਸੀ, ਸਾਡੇ ਆਗੂ ਸਾਹਿਬਾਨ ਨਾਲ ਮੀਟਿੰਗ ਕੀਤੀ ਗਈ। ਮੀਟਿੰਗ ਦੇ ਵਿੱਚ ਅਸੀਂ ਇੱਕੋ ਹੀ ਮੰਗ ਕੀਤੀ ਕਿ ਜੋ ਕਿਲੋਮੀਟਰ ਗੱਡੀਆਂ ਨੇ, ਉਹ ਘਾਟੇ ਦਾ ਸੌਦਾ, ਮਹਿਕਮੇ ਨੂੰ, ਅਦਾਰੇ ਨੂੰ ਨੁਕਸਾਨ ਵੱਲ ਲੈ ਕੇ ਜਾਂਦੀਆਂ ਨੇ ਤੇ ਇਹਨਾਂ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ, ਉਸ ਨੂੰ ਰੱਦ ਕੀਤਾ ਜਾਵੇ। ਪਰ ਉਸ ਦਿਨ ਰੱਦ ਕਰਨ ਦੀ ਬਜਾਏ ਉਹਨਾਂ ਨੇ ਇਸ ਨੂੰ ਡਿਲੇ ਕਰਕੇ ਅੱਜ 23 ਤਰੀਕ ਤੇ ਲੈ ਜਾਂਦਾ ਸੀ। ਅੱਜ 23 ਤਰੀਕ ਆ, ਕਿਲੋਮੀਟਰ ਗੱਡੀਆਂ ਦਾ ਟੈਂਡਰ ਖੋਲ੍ਹਣ ਜਾ ਰਹੇ ਨੇ। ਅਸੀਂ ਮੰਗ ਕਰਦੇ ਹਾਂ, 12 ਵਜੇ ਤੋਂ ਲੈ ਕੇ 2 ਵਜੇ ਤੱਕ ਅਸੀਂ ਬਰਨਾਲਾ ਕੈਂਚੀਆਂ ਬੰਦ ਕੀਤੀਆਂ ਨੇ। ਅਸੀਂ ਸਰਕਾਰ ਤੇ ਮੈਨੇਜਮੈਂਟ ਤੋਂ ਮੰਗ ਕਰਦੇ ਹਾਂ, ਕਿਲੋਮੀਟਰ ਗੱਡੀਆਂ ਦੇ ਜੋ ਟੈਂਡਰ ਨੇ, ਉਹਨਾਂ ਨੂੰ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ। ਜੇਕਰ ਕਿਲੋਮੀਟਰ ਗੱਡੀਆਂ ਦਾ ਜੋ ਟੈਂਡਰ ਆ, ਉਹ 2 ਵਜੇ ਤੱਕ ਰੱਦ ਨਹੀਂ ਕੀਤਾ ਜਾਂਦਾ, ਜਿੰਨੀ ਵੀ ਸਰਵਿਸ ਰੋਡਾਂ ਤੇ ਚੱਲਦੀ ਆ ਪੀਆਰਟੀਸੀ ਪਨਬੱਸ ਦੀ, ਉਹ ਸਾਰੀ ਦੀ ਸਾਰੀ ਬੰਦ ਕਰਕੇ ਅਸੀਂ ਮੁਕੰਮਲ ਚੱਕਾ ਜਾਮ ਕਰਾਂਗੇ।